ਹਾਂਜੀ, ਅੱਜ ਤੋਂ ਤਕਰੀਬਨ 2 ਕੁ ਦਿਨ ਪਹਿਲਾਂ ਜੀ ਮੇਰਾ ਨਾ ਇੱਕ ਇਹਨਾਂ ਦੇ ਗੱਡੀ ਦੇ ਮੇਰੇ ਤੋਂ ਪ੍ਰਾਈਵੇਟ ਇਹਨਾਂ ਨੇ ਲੋਨ ਕਰਵਾਇਆ ਸੀ, ਉਹਦੇ 'ਚ ਮੈਂ ਇਹਨਾਂ ਦਾ ਗਰੰਟਰ ਸੀਗਾ ਜੀ। ਤੋਂ ਮੇਰਾ ਸਿਬਲ ਰੋਜ਼ ਦੀ ਰੋਜ਼ ਡੈਮੇਜ ਹੋ ਰਿਹਾ ਸੀ, ਤਾਂ ਇਸ ਕਰਕੇ ਮੈਂ ਪੁੱਛ ਗਿੱਛ ਇਹਨਾਂ ਦੀ ਘਰੇ ਗਿਆ ਤੇ ਇਹਨਾਂ ਨੇ ਮੈਨੂੰ ਘਰੇਲੂ ਗਾਲਾਂ ਕੱਢੀਆਂ ਤੇ ਪਰਚਿਆਂ ਦੀ ਝੂਠੀ ਧਮਕੀ ਦਿੱਤੀ, ਤੋਂ ਜੋ ਕਿ ਇਹਨਾਂ ਨੇ ਸਾਬਤ ਕੀਤਾ। ਉੱਥੇ 6 ਨੰਬਰ ਜਾ ਕੇ ਮੇਰੇ ਖਿਲਾਫ ਝੂਠੀ ਕੰਪਲੇਂਟ ਪਾਈ ਹੈ ਤੇ ਅੱਜ ਰਾਤ ਨੂੰ ਅਸੀਂ ਇਹਨਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਹੈ, ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਜੀ।
ਲੱਤ ਲੱਤ
ਬੰਦੇ ਸੱਦ ਕੇ ਬਾਹਰੋਂ ਸਾਡੇ ਮੰਦਰ ਦੀ ਬੇਅਦਬੀ ਕਰਾਈ ਹੈ ਜੀ। ਇੱਕ ਮੌਕੇ 'ਤੇ ਫੜ ਲਿਆ ਹੈ ਜੀ, ਉਹਦਾ ਨੰਬਰ ਦੇ ਕੇ 112 'ਤੇ ਡਾਇਲ ਕਰਕੇ ਅਸੀਂ ਦੇ ਦਿੱਤਾ ਹੈ ਜੀ। ਇਹ ਬਾਕੀ ਪੰਜਾਬ ਪੁਲਿਸ ਦਾ ਕੰਮ ਹੈ ਜੀ ਸਾਰਾ ਜੀ। ਅੱਜ ਅਸੀਂ ਸਾਰੇ ਮੰਗ ਪੱਤਰ, ਹਾਂਜੀ, ਅਸੀਂ ਮਾਨਯੋਗ ਸ਼੍ਰੀ CP ਸਾਹਿਬ ਉਹਨਾਂ ਨੂੰ ਦੇ ਕੇ ਆਏ ਹਾਂ ਜੀ ਹੁਣ, ਤੇ ਮੰਗ ਪੱਤਰ ਤੋਂ ਇਹ ਕਰਕੇ ਉਹਨਾਂ ਨੂੰ ਨਿਸ਼ਾਨਦੇਹੀ ਕਰਕੇ ਐਸਾ ਅੱਜ ਮਾਨਯੋਗ SHO ਸਾਹਿਬ ਉਹਨਾਂ ਤੋਂ ਅਜੈਬ ਸਿੰਘ ਜੀ ਉਹਨਾਂ ਤੋਂ ਭੇਜ ਦਿੱਤਾ ਹੈ ਜੀ।
ਤੁਸੀਂ ਆਪਣੇ ਵੱਲੋਂ ਕੋਈ ਮੰਗ ਪੱਤਰ ਦਿੱਤਾ ਹੈ?
ਕਮਿਸ਼ਨ ਆਫਿਸ ਵਿੱਚ ਮਾਨਯੋਗ ਕਮਿਸ਼ਨਰ ਆਫਿਸ ਮੈਡਮ ਜੀ ਉਹਨਾਂ ਨੂੰ ਦੇ ਕੇ ਲੈਂਡਮਾਰਕ ਕਰਕੇ 6 ਨੰਬਰ ਭੇਜ ਦਿੱਤੀ ਹੈ ਜੀ ਕੰਪਲੇਂਟ।
ਇਹ ਸਾਰੀ ਜਿਹੜੀ ਬੇਅਦਬੀ ਹੋਈ ਆ, ਉਹ ਆਪਾਂ ਕਹਿ ਸਕਦੇ ਹਾਂ ਪੁਰਾਣੀ ਰੰਜਿਸ਼ ਕਰਕੇ ਹੋਈ ਹੈ?
ਇਹ ਜੀ ਇੱਕ ਧਰਮ ਦੀ ਕਹਿ ਲਓ ਜੀ ਜਾਂ ਕੁਛ ਪੂਰ ਮੈਨਿੰਗ ਦੀ ਕਰ ਲਓ ਜੀ, ਕਿ ਜਿਹੜੇ ਲੋਕ ਧਰਮ ਨੂੰ ਰੱਖਦੇ ਹਨ ਟੀਚਾ ਬਣਾ ਕੇ ਆਪਦਾ ਅਤੇ ਉਹਨੂੰ ਨਿੱਤ ਨਿੰਦਦੇ ਨੇ, ਜਦ ਕਿ ਸਾਡੇ ਵਾਹਿਗੁਰੂ ਅੱਲਾ ਈਸ਼ਵਰ ਰਾਮ ਦੇ ਵਿੱਚ ਅਸੀਂ ਕੋਈ ਫਰਕ ਨਹੀਂ ਸਮਝਦੇ। ਅਸੀਂ ਚਰਚ ਵੀ ਜਾਂਦੇ ਹਾਂ, ਗੁਰਦੁਆਰੇ ਵੀ ਜਾਂਦੇ ਹਾਂ, ਮੰਦਿਰ ਵੀ ਜਾਂਦੇ ਅਤੇ ਮਸਜਿਦ ਵੀ ਜਾਂਦੇ ਹਾਂ, ਸਾਰੇ ਸਾਡੇ ਸਾਂਝੇ ਹਨ ਜੀ।
ਇਹ ਘਟਨਾ ਕਿੰਨੇ ਕੁ ਤਕਰੀਬਨ ਕਿੰਨੇ ਕੁ ਸਮੇਂ ਦੀ, ਕਿੰਨੇ ਕੁ ਵਜੇ ਸੀ?
ਇਹ ਘਟਨਾ ਤਕਰੀਬਨ ਰਾਤੀ 10:07 ਦੇ ਵਿੱਚ ਦੀ ਤਕਰੀਬਨ ਹੈ ਜੀ, ਅਤੇ ਉਸ ਤੋਂ ਹੀ 15-20 ਮਿੰਟ ਦੇ ਅੱਧੇ ਘੰਟੇ ਤੱਕ ਇਹ ਸਾਡੇ ਕੋਲ ਪੁਲਿਸ ਸਹਾਇਤਾ ਪਹੁੰਚ ਗਈ ਪੰਜਾਬ ਪੁਲਿਸ ਦੀ ਜੀ, ਅਤੇ ਅਸੀਂ ਸਾਰੀ ਘਟਨਾ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਵੀ ਇੱਕ ਥਾਣਾ ਦੇ ਉੱਪਰ ਦੇ ਦਿੱਤੀ, 112 ਨੰਬਰ ਵਾਲਿਆਂ ਨੂੰ ਦੇ ਦਿੱਤੀ ਹੈ।
10:07। PCR ਨੂੰ ਮੌਕੇ 'ਤੇ 11, 10:30 ਵਜੇ ਇੱਕ ਬੰਦਾ ਫੜ ਕੇ ਦੇ ਦਿੱਤਾ ਤਾਂ ਮੋਟਰਸਾਈਕਲ ਸੀਗਾ ਇੱਕ ਉਹਨਾਂ ਦਾ,
ਉਹ ਵੀ ਉਹਨਾਂ ਦੀ ਨਿਸ਼ਾਨਦੇਹੀ ਕਰਕੇ
ਉਹਨਾਂ ਨੂੰ ਛਾਣਬੀਣ ਕਰਕੇ ਹੀ
ਲੈ ਗਏ। ਸਾਡੇ ਮੰਦਰ ਦੇ ਘਰ ਦੇ
ਮੰਦਰ ਦੇ ਘਰ ਦੇ ਸਾਹਮਣੇ ਬੇਅਦਬੀ ਕੀਤੀ ਹੈ।
ਸਾਡੀ ਜੱਦੀ ਜਗ੍ਹਾ ਹੈ ਜੀ ਪੀਰਾਂ ਬਜ਼ੁਰਗਾਂ ਦੀ,
ਸਾਡੇ ਜੱਦੀ ਪੁਰਾਣੀ ਜਗ੍ਹਾ ਹੈਗੀ ਬਜ਼ੁਰਗਾਂ ਦੀ, ਇਸ ਕਰਕੇ ਸਾਨੂੰ ਬਹੁਤ ਬਹੁਤ
ਅਤੇ ਸਾਨੂੰ ਬਹੁਤ ਆਹਤ ਹੋਇਆ ਜੀ, ਸਾਡੇ ਹਰਸ ਹੋਇਆ ਜੀ, ਹਰਾਸਮੈਂਟ ਹੋਇਆ।
ਆਇਸ ਹੋਇਆ ਹੈ।